ਵਾਹਿਰ ਜੀ ਦਾ ਖਾਲਸਾ ਵਾਹਿਰ ਜੀ ਦੀ ਫਤਿਹ ਸਿੱਖ ਹਮੇਸ਼ਾ ਹੀ ਕਾਲ ਤਖਸਬ ਨੂੰ ਨਤਮਸਤਕ ਹੁੰਦਾ ਸਾਡਾ ਅੱਜ ਇੱਥੇ ਆਉਣ ਦਾ ਸ੍ਰੀ ਹਰਗੋਬਿੰਦ ਪਾਸ਼ਾ ਮਹਾਰਾਜ ਜੀ ਦੇ ਤਖਤ ਤੇ ਆਉਣ ਦਾ ਇੱਕ ਵਿਸ਼ੇਸ਼ ਕਾਰਨ ਹੈ ਕਿ ਦਾਸ 1988 ਤੋਂ ਉਮਰਤਾਰੀ ਹੈ ਕਦੇ ਵੀ ਕੋਈ ਇਹੋ ਜਿਹੀ ਹੁਣਤਾਈ ਢਲਾਈ ਨਹੀਂ ਆਈ ਜਿਹਦੇ ਨਾਲ ਮੈਨੂੰ ਜਾਂ ਮੇਰੇ ਸਿੱਖ ਪੰਥ ਨੂੰ ਮੇਰੀਆਂ ਸੇਵਾਵਾਂ ਤੋਂ ਨਿਮੋਸ਼ੀ ਦਾ ਸਾਹਮਣਾ ਕਰਨਾ ਪਵੇ ਪਰ ਅਫਸੋਸ ਹੋਇਆ ਕਿ ਕੁਝ ਵਿਅਕਤੀ ਜਿਹੜੇ ਆਪ ਪਤਿਤ ਹੈਗੇ ਆ ਜਿਹੜੇ ਸਿੱਖ ਰਹਿਤ ਮਰਯਾਦਾ ਦੇ ਭਗਾਉੜੇ ਆ ਜਿਨ੍ਹਾਂ ਨੂੰ ਸਿੱਖੀ ਦਾ ਊੜਾ ਜਿਹੜਾ ਵੀ ਸਮਝਣੀ ਹੈ ਉਹ ਅਮਰੀਕਾ ਦੀ ਧਰਤੀ ਤੇ ਰਹਿੰਦੇ ਆ ਤੇ ਆਪਣਾ ਚਾਚਾ ਕਰਕੇ ਉਹਨੂੰ ਲੋਕ ਜਾਣਦੇ ਆ ਜਿਹੜਾ ਕਦੇ ਇੰਜਣ ਵਿਭਾਗ ਮਹਿਕਮਾ ਗਰੁੱਪ ਵਗੈਰਾ ਚਲਾ ਕੇ ਉਹ ਬਦਮਾਸ਼ੀ ਕਰਦੇ ਆ ਉਹਨਾਂ ਨੇ ਪਹਿਲਾਂ ਇੱਕ 20 ਮੈਂਬਰਾਂ ਦੀ ਲਿਸਟ ਜਾਰੀ ਕੀਤੀ ਸੀ ਕਿ ਇਹਨਾਂ ਨੂੰ ਸੋਧਿਆ ਜਾਊਗਾ ਜਿਹਦੇ ਵਿੱਚੋਂ ਇੱਕ ਸਾਡਾ ਛੋਟਾ ਵੀਰ ਗੋਰਪ੍ਰੀਤ ਹਰੀ ਨੌ ਦਾ ਕਤਲ ਕਰ ਦਿੱਤਾ ਗਿਆ। ਉਸ ਤੋਂ ਬਾਅਦ ਫਿਰ ਪਿਛਲੇ ਦਿਨਾਂ ਤੋਂ ਇੱਕ 15 ਵਿਅਕਤੀਆਂ ਦੀ ਲਿਸਟ ਜਾਰੀ ਕੀਤੀ ਹੈ ਜਿਦੇ ਉੱਤੇ ਕਿਹਾ ਗਿਆ ਕਿ ਇਹਨਾਂ ਲੋਕਾਂ ਦਾ ਕਾਰਨ ਕਰਕੇ ਜਿਹੜੀ ਐਨਐਸਏ ਅਮਰਤਪਾਲ ਨੌਜਵਾਨ ਦੀ ਵਧੀ ਹੈ। ਅਸੀਂ ਅੱਜ ਲੋਕ ਤਾਂ ਉਹਨਾਂ ਕਦੇ ਕਿਤੇ ਪਬਲਿਕ ਪਲੇਸ ਤੇ ਆਣ ਕੇ ਵੀ ਨਹੀਂ ਕਹਿਣ ਨੂੰ ਤਿਆਰ ਮੈਂ ਸ੍ਰੀ ਅਕਾਲ ਤਖਤ ਸਾਹਿਬ ਦੇ ਸਨਮੁਖ ਹੋ ਕੇ ਇਹ ਗੱਲ ਕਹਿਣੀ ਚਾਹੁੰਦਾ ਕਿ ਨਾ ਸਾਡਾ ਐਨਐਸਏ ਵਧਾਉਣ ਵਿੱਚ ਕੱਲ ਕੋਈ ਰੋਲ ਸੀ ਤੇ ਨਾ ਅੱਜ ਅਸੀਂ NSA ਵਰਗੇ ਕਾਲੇ ਕਾਨੂੰਨ ਦੀ ਪੁਰਜੋਰ ਨਿੰਦਾ ਕਰਦੇ ਹਾਂ ਕਿਸੇ ਤੇ ਲੱਗਣੀ ਨਹੀਂ ਚਾਹੀਦੀ ਪਰ ਹਾਂ ਜਿਨੇ ਜੋ ਕਰਤੂਤਾਂ ਕੀਤੀਆਂ ਉਹਨੂੰ ਉਹਦੇ ਅਨਸਾਰ ਹੀ ਸਜ਼ਾ ਮਿਲਣੀ ਵੀ ਜ਼ਰੂਰੀ ਹੈ ਅਸੀਂ ਆਪਣਾ ਪੱਖ ਲੈ ਕੇ ਸ੍ਰੀ ਅਕਾਲ ਤਖਤ ਸਾਹਿਬ ਤੇ ਆਏ ਆ ਸ੍ਰੀ ਹਰਗੋਬਿੰਦ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਦੇ ਤਖਤ ਨੂੰ ਨਮਸਕਾਰ ਕਰਕੇ ਸਮੁੱਚੀ ਸੰਗਤ ਨੂੰ ਇਹ ਦੱਸਣਾ ਚਾਹੁੰਦੇ ਆ ਕਿ ਸਾਡਾ ਕੋਈ ਲਿਖਤੀ ਬਿਆਨ ਜਾਂ ਸਾਡਾ ਕੋਈ ਕਿਸੇ ਤਰ੍ਹਾਂ ਦਾ ਕੋਈ ਵਾਸਤਾ ਨਹੀਂ ਹੈ ਪਰੰਤੂ ਸਾਡੀ ਸ਼ਬੀ ਨੂੰ ਖਰਾਬ ਕਰਨ ਵਾਸਤੇ ਕੁਝ ਸ਼ਰਾਬੀ ਨਸਈ ਕਿਸਮ ਦੇ ਲੋਕ ਜਿਹੜੇ ਇਹ ਬਾਬਲ ਵਾਲਾ ਖੜਾ ਕਰ ਰਹੇ ਆ ਤੇ ਉਹਨਾਂ ਨੇ ਵਾਰਸ ਪੰਜਾਬ ਦੇ ਨਾਂ ਦੇ ਕਰਕੇ ਪਾਰਟੀ ਬਣਾਈ ਆ ਪੰਥ ਨੂੰ ਰਿਪਰੈਜ਼ੈਂਟ ਕਰਨ ਦਾ ਦਾਵਾ ਕਰ ਦਿਆ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੂੰ ਅਸੀਂ ਕਹਿ ਬੇਨਤੀ ਕਰਨ ਆਏ ਆ ਕਿ ਇਹਨਾਂ ਲੋਕਾਂ ਤੇ ਸਖਤ ਸਟੈਂਡ ਲਿਆ ਜਾਵੇ ਨਹੀਂ ਤਾਂ ਆਉਣ ਵਾਲੇ ਦਿਨਾਂ ਵਿੱਚ ਜਿੰਨੀਆਂ ਇਹਨਾਂ ਦੀਆਂ ਆਪ ਖੁਦਰੀਆਂ ਗੱਲਾਂ ਉਹਦਾ ਕਰਕੇ ਇੱਕ ਭਰਾ ਮਾਰੂ ਯੰਗ ਵਿੱਚ ਵਾਧਾ ਹੋ ਸਕਦਾ ਹੈ। ਕਾਰਨ ਕੀ ਰਿਹਾ ਤੁਹਾਡਾ ਲਿਛਿਤ ਨਾਮ ਕਿਉਂ ਆਇਆ? ਦੇਖੋ ਜੀ ਸਾਡਾ ਛੋਟਾ ਨੌਜਵਾਨ ਵੀਰ ਕਤਲ ਕਰ ਦਿੱਤਾ ਗੁਰਪ੍ਰੀਤ ਸਿੰਘ ਹਰੀਨੋ। ਅਸੀਂ ਉਹਦੀ ਕਤਲ ਦੀ ਪੂਰੀ ਜਿਹੜੀ ਜਾਂਚ ਟੀਮ ਆ ਜਾਂ ਉਹਦਾ ਪਰਿਵਾਰ ਆ ਅਸੀਂ ਪਹਿਲੇ ਦਿਨ ਤੋਂ ਖੜੇ ਹੋਏ ਆ ਕਿਉਂਕਿ ਸਾਡਾ ਮੈਂਬਰਸ ਏਸੇ ਵਜ੍ਹਾ ਕਰਕੇ ਕਿਉਂਕਿ ਜਦੋਂ ਵੀ ਕੋਈ ਗੱਲ ਚੱਲਦੀ ਹੈ ਤੇ ਦੋ ਧੜੇ ਹੁੰਦੇ ਨੇ A ਤੇ B ਅਸੀਂ ਗੁਰਪ੍ਰੀਤ ਹਰੀਨੋ ਦੇ ਸਮਰਥਕ લાલો ਉਸ પરિવાર ਦੇ ਹਤੈਸ਼ੀ ਲਾਲੋ ਪਰਿਵਾਰ ਦੇ ਮਦਦਗਾਰ ਲਾਲੋ ਅਸੀਂ ਉਸ ਪਾਸੇ ਖੜੇ ਆ ਇੱਕ ਲਿਸਟ ਬਣੀ ਬਣੀ ਹੋ ਸਕਦੀ ਹੈ ਵੈਸੇ ਤਾਂ ਇਸ ਲਿਸਟ ਦੀ ਪ੍ਰਮਾਣਿਕਤਾ ਜਿਹੜੀ ਉਹ ਸ਼ੱਕ ਦੇ ਘੇਰੇ ਚ ਹਾਂ ਹੋ ਸਕਦਾ ਕਿ ਉਹਨਾਂ ਨੇ ਕਿਹਾ ਹੋਵੇ ਕਿ ਆ ਆ ਫਲਾਨਾ ਇੰਟੈਲੀਜੈਂਸ ਦੀ ਇਨਪੁਟ ਹੋ ਸਕਦੀ ਹੈ ਕਿ ਜਿੱਦਾਂ ਇਹਨਾਂ ਨੇ ਪਹਿਲਾਂ 20 ਦੀ ਲਿਸਟ ਜਾਰੀ ਕੀਤੀ ਸੀ ਕੁਮਾਰ ਤਾਂ 19 ਰਹਿ ਗਏ ਵੀ ਹਾਂ ਹੋ ਸਕਦਾ ਵੀ ਬਾਕੀ ਹੋਵੇ ਉਹਨਾਂ ਨੇ ਲਾ ਦਿੱਤੀ ਵੀ 15 ਬੰਦਿਆਂ ਨੂੰ ਖਤਰਾ ਪਰ ਅਸੀਂ ਸਾਨੂੰ ਭੈ ਕਿਸੇ ਦਾ ਨਹੀਂ ਹੈਗਾ ਭੈ ਕਾਹੂ ਕੋ ਦੇ ਤਨੇ ਨਾ ਪਹਿਮਾਨ ਤਾਨ ਅਸੀਂ ਗੁਰੂ ਪਾਤਸ਼ਾਹ ਦੇ ਭਰੋਸੇ ਤੇ ਚੱਲਣ ਵਾਲੇ ਆਂ ਸਾਨੂੰ ਕਿਸੇ ਦਾ ਕੋਈ ਡਰ ਦੂਰ ਨਹੀਂ ਹੈਗਾ ਪਰੰਤੂ ਅਸੀਂ ਸੁਚੇਤ ਜ਼ਰੂਰ ਆਂ ਜੇ ਐਂਟੈਲੀਜੈਂਸੀ ਦੀ ਇਨਪੁਟ ਹੈ ਤੇ ਫੇਰ ਉਹਨਾਂ ਲੋਕਾਂ ਦੀਆਂ ਜੈਪਾਲ ਭੁੱਲਰ ਦੇ ਨਾਲ ਹੋਰ ਗੈਂਗਸਟਰਾਂ ਦੇ ਨਾਲ ਬਹੁਤ ਕੁਝ ਅੱਜ ਜਗਜਗਰ ਹੋ ਗਿਆ ਪਿਛਲੇ ਦਿਨੀ ਸਾਬਕਾ ਮੰਤਰੀ ਨੇ ਵੀ ਕਈ ਕੁਝ ਯਾਰ ਕੀਤਾ ਹੋਰ ਵੀ ਗਾਹਿਬ ਗਾਹਿ ਚੱਲ ਰਿਹਾ ਅਫਸੋਸ ਇਸੇ ਗੱਲ ਦਾ ਹੈ ਕਿ ਗੁਰਬਾਣੀ ਦੇ ਵਾਕ ਅਨਸਾਰ ਇਹ ਲੋਕ ਇਹੋ ਜਿਹੇ ਨੇ ਅੰਦਰੋਂ ਝੂਠੇ ਪੈਜ ਬਾਹਰ ਦੁਨੀਆ ਅੰਦਰ ਫੈਲ 68 ਤੀਰਤ ਦੇ ਜੇ ਨਾ ਵੇ ਉਤਰੇ ਨਹੀਂ ਮਹਿਲ ਇਹ ਅੰਦਰੋਂ ਝੂਠੇ ਨੇ ਸਿੱਖੀ ਵਾਲਾ ਪਹਿਰਾਵਾ ਬਣਾਇਆ ਹੋਇਆ ਲੋਕਾਂ ਨੂੰ ਬੇਵਕੂਫ ਬਣਾ ਰਹੇ ਨੇ ਕੁਝ ਨਸ਼ਈ ਕਿਸਮ ਦੇ ਲੋਕ ਇਹਨਾਂ ਨੇ ਇਕੱਠੇ ਕੀਤੇ ਹੋਏ ਨੇ ਕਿਉਂਕਿ ਇਹ ਨਸ਼ੇ ਨਸ਼ੇ ਦੂਰ ਕਰਨ ਦਾ ਦਾਵਾ ਕਰਦੇ ਸੀ ਆਪ ਦੇ ਇਹਨਾਂ ਦੇ ਪਰਿਵਾਰ ਦੇ ਮੈਂਬਰ ਨਸ਼ੇ ਵਿੱਚ ਗ੍ਰਸਤ ਦਿਆ ਸੋ ਇਸ ਕਰਕੇ ਅੱਜ ਅਸੀਂ ਸਿੰਘ ਸਾਹਿਬ ਨੂੰ ਇਹ ਬੇਨਤੀ ਕਰਨ ਆਏ ਆ ਕਿ ਇਹ ਜਿਹੜੀ ਹੋ ਰਹੀ ਆ ਗੱਲ ਇਹਦੇ ਤੇ ਰੋਕਾ ਲਾਉਣਾ ਚਾਹੀਦਾ ਜਿਹੜੇ ਲੋਕਾਂ ਨੇ ਗਲਤ ਜੀ ਇਹ ਪੰਥ ਦੇ ਗਦਾਰ ਨੇ ਫਲਾਂ ਨੇ ਠਮਕਾ ਨੇ ਉਹਨਾਂ ਲੋਕਾਂ ਨੂੰ ਅਕਾਲ ਤਖਤ ਸਾਹਿਬ ਤੇ ਸਦਕੇ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਕੀਤਾ ਜਾਵੇ ਮਾਰੂਨ ਗੱਡੀ ਚਰਸਤੇ ਫੇਰ ਦਾ ਵੀ ਨਾਮ ਉਹ ਬੰਦਾ ਵੀ ਅਮਰਪਾਲ ਦੇ ਨਾਲ ਸਬੰਧ ਰੱਖਦਾ ਦੇਖੋ ਸਰਦਾਰ ਸਾਹਿਬ ਇਸੇ ਕਰਕੇ ਤੇ ਖਦਸ਼ੇ ਨੇ ਨਾ ਹੁਣ ਮੈਂ ਤਾਂ ਅਸੀਂ ਤਾਂ ਨਿਹੰਗ ਦਾ ਕੀ ਮਤਲਬ ਹੁੰਦਾ ਉਹ ਤਾਂ ਤਿਆਰ ਹੀ ਹੁੰਦਾ ਮੌਤ ਲਈ ਮੇਰੇ ਸਾਡੇ ਨਾਲ ਜਿਹੜੇ ਹੋਰ 14 15 ਲੋਕ ਨੇ ਉਹ ਵੀ ਤਾਂ ਚਿੰਤਤ ਨੇ ਉਹਨਾਂ ਦੇ ਪਰਿਵਾਰ ਇਹ ਹੁਣ ਪੁਲਿਸ ਪ੍ਰਸ਼ਾਸਨ ਨੇ ਦੇਖਣਾ ਸਰਕਾਰ ਨੇ ਦੇਖਣਾ ਉਹਨਾਂ ਨੇ ਕੀ ਕਰਨਾ ਸਾਡੀ ਦੌੜ ਹੈਗੀ ਸ੍ਰੀ ਅਕਾਲ ਤਖਤ ਸਾਹਿਬ ਮੁਸਤਕਿਲ ਲਿਸਟ ਕਿਥੋਂ ਗਈ ਹੈ ਉਹ ਰਿਜਿਸਟ੍ਰਿਕਤ ਤੋਂ ਜਾਰੀ ਹੋਈ ਤੁਹਾਡੇ ਲੋ ਜਾਰੀ ਕੀਤੀ ਜਾਂਦੀ ਕਿ ਉਹਨਾਂ ਕਢਵਾਈ ਗਈ ਦੇਖੋ ਜੀ ਕਿਥੋਂ ਜਾਰੀ ਹੋਈ ਹੈ ਤੇ ਬਹਿਲਾ ਹੀ ਦੱਸ ਸਕਦਾ ਹੈ ਨਾ ਵੀ ਕੌਣ ਕਿਥੋਂ ਕੀ ਸਾਨੂੰ ਤਾਂ ਅਜੇ ਤੱਕ ਪਤਾ ਹੀ ਨਹੀਂ ਲੱਗਾ ਨਾ ਉਹ ਤੇ ਕੋਈ ਮੋਹਰ ਆ ਨਾ ਆਰਟੀਆਈ ਦੀ ਮੋਹਰ ਆ ਨਾ ਕੋਈ ਦੂਜੀ ਮੋਹਰ ਆ ਕੁਝ ਵੀ ਨਹੀਂ ਹੈਗਾ ਉਹਦੇ ਉੱਤੇ ਤੋਂ ਇਸ ਕਰਕੇ ਉਹਦੀ ਪ੍ਰਮਾਣਿਕਤਾ ਦੇ ਉੱਤੇ ਸ਼ੱਕ ਆ ਇਸੇ ਕਰਕੇ ਅੱਜ ਕੱਲ ਤੱਕ ਸਾਹਿਬ ਤੁਸੀਂ ਕਹਿੰਦੇ ਹੋ ਕਿ ਇਹ ਜਿਹੜੇ ਨੌਜਵਾਨਾਂ ਦੇ ਨਾਮ ਆਏ ਆ ਕਿ ਅਮਰਤਪਾਲ ਦੀ ਐਨਐਸਏ ਤੋਂ ਤੁਹਾਡਾ ਕੋਈ ਯੋਗਦਾਨ ਨਹੀਂ ਸਰਦਾਰ ਸਾਹਿਬ ਕੋਈ ਬੰਦ ਇੱਕ ਲਾਉਥੇ ਵਰਬਲੀ ਗੱਲਾਂ ਨਾਲ ਤਾਂ ਨਹੀਂ ਹੋ ਸਕਦਾ ਮੈਂ ਕੋਈ ਐਮਪੀ ਨਹੀਂਗਾ ਮੈਂ ਕੋਈ ਮਨਿਸਟਰ ਨਹੀਂਗਾ ਮੈਂ ਕੋਈ ਐਮਐਲਏ ਨਹੀਂ ਹੈਗਾ ਕਿ ਮੇਰੇ ਕਹਿਣਾ ਐਨਐਸਏ ਵਜੂ ਜਾਂ 15 ਵਿੱਚੋਂ ਕੋਈ ਇਦਾਂ ਦਾ ਹੋਵੇ ਜੇ ਇਹਨਾਂ ਦੇ ਕੋਲ ਹੈ ਤੇ ਕੋਈ ਲਿਖਤੀ ਸਾਡਾ ਬਿਆਨ ਵੀ ਕਢਾ ਲੈਂਦੇ ਉਹ ਪਬਲਿਸ਼ ਕਰਦੇ ਇਸ ਪਾਲਾ ਰੋਲਾ ਕੀ ਹੈ ਇੱਕ ਤੁਸੀਂ ਕਿਹਾ ਕਿ ਸ਼ਰਾਬੀਆਂ ਦਾ ਕੱਟ ਹੈ ਕਿ ਦਮਦਮਾ ਸਾਹਿਬ ਤੇ ਇੱਕ ਵੱਡਾ ਕੱਟ ਹੋਇਆ ਸਾਰੇ ਸ਼ਰਾਬੀਆਂ ਦਾ ਕੱਟ ਹੋ ਸਕਦਾ ਜਾਂ ਨਸ਼ਈਆਂ ਦਾ ਕੱਟ ਸੀ ਦੇਖੋ ਜੀ ਮੁਖਬਲਾ ਦਾ ਕੌਣ ਹੈ ਪਤਤ ਹੈ ਸਖਰੇਤ ਮਰਜਾਦ ਕਹਿੰਦੀ ਹੈ ਕਿ ਪਤਤ ਬੰਦਾ ਉਪਦੇਸ਼ ਨਹੀਂ ਕਰ ਸਕਦਾ ਅਮਾਨ ਸਿੰਘ ਮਾਨ ਕੀ ਸਿਆਸੀ ਸਟੇਜ ਤੇ ਅਮਾਨ ਸਿੰਘ ਖਾਰਾ ਕੀ ਹੈ ਸਿਆਸੀ ਪਾਰਟੀਆਂ ਬਣਾਉਣ ਪਰ ਪੰਥ ਤੇ ਪੰਜਾਬ ਨੂੰ ਖਤਰੇ ਦੀ ਗੱਲ ਕਹਿਣ ਵਾਲੇ ਆਪ ਖੁਦ ਨਸ਼ਈ ਹੈਗੇ ਆ ਪੰਥ ਕਿ ਵੀ ਹੈ ਨਾ ਨਾਲ ਪੰਥ ਦਾ ਵੀ ਰੋਲਾ ਪਾਉਂਦੇ ਆ ਨਾ ਸਿਆਸੀ ਸਿਆਸੀ ਤੇ ਜੋ ਮਰਜ਼ੀ ਕਰਦੇ ਨੇ ਅਮਾਨ ਸਿੰਘ ਖਾਰਾ ਬਾਰੇ ਕੀ ਕਹਿਣਾ ਚਾਹੋਗੇ ਅਮਾਨ ਸਿੰਘ ਖਾਰਾ ਦੇਖੋ ਪਤਤ ਆਦਮੀ ਆ ਪਿਓ ਪੁੱਤ ਦੋਵੇਂ ਪਤਤ ਆ ਪਿਓ ਕਲ ਫਲਾਉਂਦਾ ਹੈ ਸਿਰ ਗੁੰਮ ਹੈ ਉਹ ਪ੍ਰਚਾਰ ਨਹੀਂ ਕਰ ਸਕਦੇ ਸਿੱਖੀ ਦਾ ਇੱਥੋਂ ਤੱਕ ਅਕਾਲੀ ਦਲ ਦਾ ਜਿਹੜਾ ਬਲਾਰਾ ਅਰਸ਼ ਕਲੇਰ ਉਹ ਵੀ ਪੱਤ ਤ ਹੈ। ਆਵਾਰਸ਼ ਪੰਜਾਬ ਦਾ ਵੀ ਬਲਾਰਾ ਪੱਤ ਤ ਹੈ। ਇਹ ਤਾਂ ਸਾਰੀਆਂ ਅਕਾਲੀ ਅਕਾਲ ਦੇ ਪੁਜਾਰੀ ਹੁੰਦੇ ਆ ਨਾ ਕਿ ਪੱਤ ਹੁੰਦੇ ਆ। ਅਕਾਲੀ ਦਲ ਸਿਆਸੀ ਜਮਾਤ ਹੋਈ ਹੈ ਨਾ ਤੇ ਸਿਆਸੀ ਜਮਾਤ ਦੇ ਵਿੱਚ ਜ਼ਿਆਦਾਤਰ ਪੱਤੇ ਤਾਂ ਉਹਦੇ ਵਿੱਚ ਤੇ ਆਪਾਂ ਵੇਖਦੇ ਆ। ਤੇ ਇਧਰ ਵੀ ਸਾਰੇ ਪੱਤ ਤ ਜਿੰਨੇ ਤੁਰੇ ਫਿਰਦੇ ਨੇ ਅੱਧਿਓ ਵੱਧ ਦੇ ਨਸ਼ੇ ਦੇ ਐਨਡੀਪੀਐਸ ਦੇ ਪਰਚੇ ਨੇ। ਨਹੀਂ ਪਰ ਅਮਰਤਪਾਲ ਨਾਲ ਰੋਲਾ ਕੀ ਹੈ? ਅਮਰਤਪਾਲ ਨਾਲ ਰੋਲਾ ਸਿਧਾਂਤਕਾ ਜੀ ਜਨਾਨੀ ਦੀ ਲੜਾਈ ਪਿੱਛੇ ਗੁਰੂ ਗ੍ਰੰਥ ਸਾਹਿਬ ਦਾ ਸਰੂਪ ਆ ਜਨਾਲੇ ਲੈ ਕੇ ਜਾਣਾ। ਹੂੰ। ਇੱਕ ਗੁਰਸ਼ਖ ਬੱਚੇ ਨੂੰ ਪੁੱਟਣਾ ਉਹਦੀ ਪਿੱਠ 'ਚ ਡੰਡਾ ਦੇਣਾ ਉਹਦੇ ਕੇਸਾਂ ਦੀ ਬੇਦਵੀ ਕਰਨੀ ਹਾਂਜੀ ਇੱਕ ਨੌਜਵਾਨ ਦਾ ਕਤਲ ਕਰਾ ਦੇਣਾ ਇਹ ਰੋਲੇ ਨੇ ਇੱਕ ਨੌਜਵਾਨ ਨੂੰ ਛਡਾਉਣ ਦੀ ਖਾਤਰ ਵੀ ਉੱਥੇ ਗਏ ਸੀ ਨਾ ਇਸ ਟਾਈਮ ਨੌਜਵਾਨ ਬਾਹਰ ਆ ਭੇਸ਼ਾ ਕੋ ਸਫਾ ਤੋਂ ਦੂਰ ਹੋ ਚੁੱਕਾ ਆ ਬਾਹਰ ਨੇ ਦੇਖੋ ਜੀ ਇਹ ਤਾਂ ਫਿਰ ਸਾਰਾ ਕੁਝ ਇਨਵੈਸਟੀਗੇਸ਼ਨ ਦਾ ਪਾਰਟ ਆ ਨਾ ਇਹ ਵੇਖਣਾ ਪਏਗਾ ਆਪਾਂ ਨੂੰ ਪਰ ਜਿਹੜਾ ਨੌਜਵਾਨ ਐਸ ਟਾਈਮ ਜਿਹਨੂੰ ਛਡਾਉਣ ਵਾਸਤੇ ਇਕੱਠਾ ਕੀਤਾ ਗਿਆ ਸੀ ਉਹ ਨੌਜਵਾਨ ਹੀ ਬਾਹਰ ਆ ਜੀ ਜੀ ਜੜਾ ਦੇਖੋ ਉਹ ਉਹ ਵੀ ਆਪਾਂ ਆਉਣ ਵਾਲੇ ਦਿਨਾਂ 'ਚ ਸਾਹਮਣੇ ਹੋਊਗਾ ਤੁਸੀਂ ਹਫ਼ਤਾ ਤੱਕ ਵੇਟ ਕਰੋ ਸਾਰਾ ਕੁਝ ਸੱਚ ਆ ਜਾਊਗਾ ਸਾਹਮਣੇ ਧੰਨਵਾਦ